ਤੇ ਮੂੰਹ ਰਾਹੀਂ ਤੇ ਜੀਭ ਉਹਦੀ ਵੱਢੀ ਹੋਈ ਸੀ ਦੰਦਾਂ ਦੇ ਨਾਲ, ਤੇ ਇੱਕ ਪਾਸੇ ਦੇ ਕੀੜੇ ਲੱਗੇ ਹੋਏ ਸੀਗੇ ਕੰਨ ਦੇ ਤੇ ਨੱਕ ਦੇ ਤੇ ਮੂੰਹ ਦੇ ਉੱਤੇ। ਤੁਸੀਂ ਹਿਸਾਬ ਲਾ ਲਓ ਬਾਈ, ਇੱਕ 5 ਸਾਲ ਦਾ ਬੱਚਾ ਜਿਹਦੇ ਨਾਲ ਇੰਨੀ ਦਰਦਨਾਕ ਘਟਨਾ ਹੋਈ ਹੋਵੇ, ਮੈਂ ਕਹਿੰਦਾ ਰੱਬ ਦੀ ਵੀ ਰੂਹ ਕੰਬ ਗਈ ਹੋਣੀ ਆ ਯਾਰ, ਰਾਖਸ਼ਾਂ ਦੀ ਰੂਹ ਵੀ ਕੰਬ ਗਈ ਹੋਣੀ ਹੈ। ਕਿੰਨੇ ਦਰਦ ਨਾਲ ਜਵਾਕ ਮਰਿਆ ਹੋਊਗਾ ਕਿ ਉਹਨੇ ਆਪਣੀ ਜੀਭ ਦੰਦਾਂ ਦੇ ਵਿਚਾਲੇ ਲੈ ਕੇ ਵੱਢਤੀ। ਕੋਈ ਦੁਸ਼ਮਣੀ ਨਹੀਂ, ਕੋਈ ਲਾਗ ਡਾਟ ਨਹੀਂ, ਕੋਈ ਜਾਣਦੇ ਤੱਕ ਨਹੀਂ। ਇੱਕ ਤਾਂ ਹੁੰਦਾ ਵੀ ਬੰਦੇ ਨਾਲ ਕੋਈ ਰੌਲਾ ਹੈ, ਕੋਈ ਉਹਦੇ ਪਰਿਵਾਰ ਨਾਲ ਰੌਲਾ, ਕੋਈ ਦੁਸ਼ਮਣੀ ਹੈ। ਮੈਂ ਕਹਿੰਦਾ ਦੁਸ਼ਮਣੀ ਦੇ ਵਿੱਚ ਵੀ ਨਹੀਂ ਬੰਦਾ ਕਿਸੇ ਬੱਚੇ ਨਾਲ ਐਡੀ ਘਿਨਾਉਣੀ ਹਰਕਤ ਕਰਦਾ ਜਿਹੜੀ ਉਸ 5 ਸਾਲ ਦੇ ਬੱਚੇ ਨਾਲ ਹੋਈ ਆ। ਮੈਂ ਜਿੰਨੇ ਵਾਰੀ ਵੀ ਉਹਦੀ ਵੀਡੀਓ ਦੇਖਦਾ ਜਾਂ ਫੋਟੋ ਦੇਖਦਾ, ਅੱਖਾਂ 'ਚ ਬਾਈ ਪਾਣੀ ਆ ਜਾਂਦਾ, ਕਿਉਂਕਿ ਸਾਰੇ ਅਸੀਂ ਪਰਿਵਾਰਾਂ ਵਾਲੇ ਆ, ਸਾਡੇ ਘਰੇ ਵੀ ਜਵਾਕ ਆ। ਇਹੀ ਗੱਲ ਆ, ਕਿਸੇ ਵੱਡੀ ਉਮਰ ਦੇ ਬੰਦੇ ਨਾਲ ਵੀ ਇੰਨੀ ਗੰਦੀ ਹਰਕਤ, ਇੰਨਾ ਜ਼ੁਲਮ ਹੋ ਜੇ, ਉਹ ਬੰਦਾ ਵੀ ਨਹੀਂ ਸਹਾਰ ਸਕਦਾ ਤੇ ਬੱਚੇ ਨੇ ਕਿਵੇਂ ਸਹਾਰੀ ਹੋਊ ਯਾਰ। ਮੂੰਹ ਟੁੱਟ ਜੇ ਕਿਸੇ ਸਿਆਸਤਦਾਨ ਦਾ, ਕਿਸੇ ਪਾਰਟੀ ਦੇ ਲੀਡਰ ਦਾ, ਕੋਈ ਬੰਦੇ ਦਾ ਬਿਆਨ ਤੱਕ ਨਹੀਂ ਆਇਆ ਬਾਈ। ਇੱਥੇ ਤੁਹਾਡੇ ਯਾਦ ਹੋਣਾ, ਪਟਿਆਲੇ ਦੇ ਵਿੱਚ ਇੱਕ ਬੱਚਾ ਚੱਕ ਲਿਆ ਸੀਗਾ 5 ਸਾਲ ਦਾ, ਉਹ ਵੀ 5-7 ਸਾਲ ਦਾ ਬੱਚਾ ਸੀਗਾ, ਹਰਪ੍ਰੀਤ ਸਿੰਘ ਨਾਂ ਦੇ ਬੰਦੇ ਨੇ ਉਹਦਾ ਐਨਕਾਊਂਟਰ ਕਰਕੇ ਪੁਲਿਸ ਨੇ ਉੱਥੇ ਮੌਕੇ ਤੇ ਮੁੰਡਾ ਮਾਰਤਾ ਸੀਗਾ, ਬੱਚਾ ਬਰਾਮਦ ਵੀ ਹੋ ਗਿਆ ਸੀ। ਸਾਡੇ ਲੋਕ ਅੱਜ ਵੀ ਚੁੱਪ ਆ। ਸ਼ਾਇਦ ਅਸੀਂ ਇਸ ਗੱਲ ਨੂੰ ਉਡੀਕਦੇ ਆ ਵੀ ਜਿੱਦੇ ਸਾਡੇ ਕਿਸੇ ਬੱਚੀ ਜਾਂ ਬੱਚੇ ਨਾਲ ਇਹ ਘਟਨਾ ਵਾਪਰੀ, ਅਸੀਂ ਉਦੋਂ ਉੱਠਾਂਗੇ। ਉਦੋਂ ਉੱਠਿਓ ਨਾ ਉੱਠਿਓ, ਕੋਈ ਫਾਇਦਾ ਨਹੀਂ। ਹੁਸ਼ਿਆਰਪੁਰ ਦੇ ਵਿੱਚ ਦੂਜੇ ਦਿਨ ਦੀ ਘਟਨਾ ਵੀ ਸੁਣ ਲਓ। ਦੂਜੇ ਦਿਨ ਇੱਕ 35 ਸਾਲ ਦਾ ਪ੍ਰਵਾਸੀ, ਇੱਕ 6 ਸਾਲ ਦੀ ਬੱਚੀ, ਉਹ ਵੀ ਪ੍ਰਵਾਸੀਆਂ ਦੀ ਸੀ, ਉਹਨੂੰ ਚੱਕ ਕੇ ਕਮਾਦ 'ਚ ਲੈ ਗਿਆ, ਇੱਕ 'ਚ ਲੈ ਗਿਆ। ਉਹਦਾ ਰੱਬ ਦਾ, ਪ੍ਰਮਾਤਮਾ ਦਾ ਸ਼ੁਕਰ ਰਿਹਾ ਕਿ ਪਤਾ ਲੱਗ ਗਿਆ ਤੇ ਮੌਕੇ ਤੇ ਫੜਿਆ ਗਿਆ, ਪਰ ਉੱਥੋਂ ਮੌਕੇ ਤੇ ਭੱਜ ਗਿਆ ਤੇ ਬੱਚੀ ਦੀ ਜ਼ਿੰਦਗੀ ਬਚ ਗਈ। ਕੁੰਬੜਾ ਪਿੰਡ ਆ ਮੁਹਾਲੀ ਦੇ ਵਿੱਚ, ਤੁਹਾਡੇ ਯਾਦ ਹੋਣਾ, 6 ਮਹੀਨੇ ਪਹਿਲਾਂ ਅਸੀਂ ਉੱਥੇ ਹੀ ਲਾਇਆ ਸੀਗਾ ਮੋਰਚਾ। ਦੋ ਨੌਜਵਾਨਾਂ ਦਾ ਕਤਲ ਹੋਇਆ ਸੀ, ਰੋਪੜ ਦੇ ਵਿੱਚ ਕਤਲ ਹੋਇਆ, ਆਈਆਂ ਲੁਧਿਆਣੇ ਦੇ ਵਿੱਚ ਇੱਕ ਹੋਰ ਕਤਲ ਹੋਇਆ ਸੀਗਾ। ਪਹਿਲੀ ਗੱਲ ਤਾਂ ਇੱਕ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਸਾਡੀ ਕਿਸੇ ਵੀ ਕੌਮ ਨਾਲ, ਕਿਸੇ ਲੋਕਾਂ ਨਾਲ, ਕਿਸੇ ਪ੍ਰਵਾਸੀਆਂ ਨਾਲ ਕੋਈ ਵੈਰ ਨਹੀਂ ਹੈ, ਕੋਈ ਨਫ਼ਰਤ ਨਹੀਂ ਹੈ, ਕੋਈ ਉਹਨਾਂ ਦਾ ਵਿਰੋਧ ਨਹੀਂ ਕਰਦੇ ਸੀ।
ਤੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਇਹ ਸਰਕਾਰਾਂ ਦਾ ਜ਼ੋਰ ਵੀ ਲੱਗਿਆ ਪਿਆ ਵੀ ਕਿਸੇ ਵੀ ਤਰੀਕੇ ਨਾਲ ਇਸ ਮਾਹੌਲ ਨੂੰ ਹਿੰਸਕ ਬਣਾ ਦਿਓ। ਜੇ ਤੁਹਾਡੇ ਯਾਦ ਹੋਣਾ, 3 ਤਰੀਕ ਨੂੰ ਲੁਧਿਆਣੇ ਇਕੱਠ ਰੱਖਿਆ ਸੀ ਬੁੱਢੇ ਦਰਿਆ ਦੇ ਮਸਲੇ 'ਚ, ਜਿਹੜਾ ਪਾਣੀਆਂ ਜ਼ਹਿਰਾਂ ਪਾ ਕੇ ਪੰਜਾਬ ਮਾਰਤਾ। ਇੱਕ ਪਾਸੇ ਨੇ ਸਟੇਜ ਲਵਾਤੀ ਪ੍ਰਵਾਸੀਆਂ ਦੀ, ਉੱਥੇ ਵੀ ਉੱਥੋਂ ਦੇ ਪ੍ਰਸ਼ਾਸਨ ਦਾ, ਉੱਥੋਂ ਦੇ ਇੰਡਸਟਰੀਆਂ ਦੇ ਮਾਲਕਾਂ ਦਾ ਤੇ ਸਰਕਾਰ ਦਾ ਜ਼ੋਰ ਲੱਗਿਆ ਸੀ ਵੀ ਇਸ ਮੁੱਦੇ ਨੂੰ ਪੰਜਾਬੀ ਬਨਾਮ ਪ੍ਰਵਾਸੀ ਕਰ ਦਿਓ। ਅੱਜ ਵੀ ਇਹ ਸਰਕਾਰਾਂ ਦਾ, ਏਜੰਸੀਆਂ ਦਾ ਜ਼ੋਰ ਲੱਗਿਆ ਕਿ ਇਸ ਮਾਹੌਲ ਨੂੰ ਹਿੰਸਕ ਬਣਾ ਦਿਓ, ਆਪਸ ਵਿੱਚ ਟਕਰਾਅ ਕਰਾ ਦਿਓ, ਇੱਥੇ 10-20 ਬੰਦੇ ਮਰਵਾ ਦਿਓ ਤੇ ਪੰਜਾਬ ਦੀ ਸ਼ਾਂਤੀ ਨੂੰ ਅੱਗ ਲਾ ਦਿਓ, ਲਾਂਬੂ ਲਾ ਦਿਓ। ਤੁਹਾਨੂੰ ਇਹ ਗੱਲ ਕਹਿ ਦਿੰਦਾ, ਜਿਹੜਾ ਵੀ ਸੰਘਰਸ਼ ਹਿੰਸਕ ਹੋ ਜਾਂਦਾ ਹੈ, ਉਹ ਲੋਕ ਹਾਰ ਜਾਂਦੇ ਆ, ਸਰਕਾਰਾਂ ਜਿੱਤ ਜਾਂਦੀਆਂ ਨੇ। ਅਸੀਂ ਕਿਸੇ ਮਾਮਲੇ 'ਚ ਹਿੰਸਕ ਨਹੀਂ ਹੋਣਾ, ਸ਼ਾਂਤੀ ਬਣਾ ਕੇ ਰੱਖਣੀ ਆ, ਜਾਬਤੇ ਤੋਂ ਕੰਮ ਲੈਣਾ ਜੇ ਇਹ ਲਹਿਰ ਨੂੰ ਸਿਰੇ ਲੈ ਕੇ ਜਾਣਾ ਹੈ। ਨਹੀਂ ਕੋਈ ਨਾ ਕੋਈ ਗੜਬੜ ਕਰਾ ਕੇ ਸਰਕਾਰਾਂ, ਏਜੰਸੀਆਂ ਆਪਣੇ ਬੰਦੇ ਵਿੱਚ ਵਾੜ ਕੇ ਇਹ ਤੁਹਾਡੀ ਸਾਰੀ ਲਹਿਰ ਫੇਲ ਕਰ ਦੇਣਗੀਆਂ, ਇਹਨੂੰ ਰੰਗ ਹੀ ਕੋਈ ਹੋਰ ਦੇ ਦੇਣਗੇ, ਮੁੱਦਾ ਹੀ ਕੋਈ ਹੋਰ ਬਣਾ ਦੇਣਗੇ। ਸੋ ਇਸ ਲਈ ਤੁਹਾਨੂੰ ਬੇਨਤੀ ਇਹੀ ਹੈ, ਇਹ ਗੱਲ ਦਾ ਖਾਸ ਖਿਆਲ ਰੱਖਣਾ। ਆਹ ਲਹਿਰੇ ਘਟਨਾ ਵਾਪਰੀ ਹੈ ਕੱਲ, ਉਹ ਦੇਖੀ ਹੈ ਵੀਡੀਓ।